ਤੁਹਾਡੇ ਸਾਹਮਣੇ ਸਮੁੰਦਰ ਦਿਖ ਰਿਹਾ, ਤੁਹਾਡੇ ਸਾਹਮਣੇ ਹੈ। ਇਹਦੇ 'ਚ ਕੋਈ ਜਿੱਤ ਦੀ ਕਮੀ ਨਹੀਂ ਦਿਖ ਰਹੀ। ਸਾਰੇ ਜੈ ਜੈਕਾਰ ਹੈ, ਚਾਰੋਂ ਪਾਸੇ ਮੋਦੀ ਦੀ ਆਵਾਜ਼ ਹੈ।
ਤੇ ਤੁਹਾਡੇ ਅੱਗੇ ਜਿਹੜਾ ਡਾਕਟਰ ਅਮਰ ਸਿੰਘ ਖੜੇ ਨੇ, ਹੋਰ ਦਿੱਗਜ ਆਗੂ ਖੜੇ ਨੇ, ਕਿਵੇਂ ਦੇਖਦੇ ਹੋ ਤੁਸੀਂ? ਕਹਿ ਰਹੇ ਹੋ ਵੀ ਗਰੀਬ ਆ ਮੈਂ ਤੇ ਉਧਰੋਂ ਦਿੱਗਜ ਨੇ, ਕਿਵੇਂ ਦੇਖਦੇ ਹੋ ਉਹ ਚੀਜ਼ ਨੂੰ ਲੈ ਕੇ, ਕਿੰਨੀ ਕੁ ਫਾਈਟ?
ਦੇਖੋ, ਹਮੇਸ਼ਾ ਹੀ ਪਾੜਾ ਪਿਆ ਰਿਹਾ ਅਮੀਰ ਤੇ ਗਰੀਬ ਦਾ। ਹਮੇਸ਼ਾ ਗਰੀਬ ਜਿੱਤਦਾ ਰਿਹਾ ਤੇ ਅਮੀਰ ਹਾਰਦਾ ਰਿਹਾ। ਗੁਰਬਾਣੀ 'ਚ ਲਿਖਿਆ, "ਮਿੱਠਤ ਗਨੀਮੀ ਨਾਨਕਾ ਗੁਣ ਚੰਗਿਆਈਆਂ ਤਤ।" ਗੁਰਬਾਣੀ ਕਹਿ ਰਹੀ ਹੈ ਨਾ ਕਿ ਹਮ ਨਹੀਂ ਚੰਗੇ ਤੇ ਬੁਰਾ ਨਹੀਂ ਕੋਈ। ਗੁਰਬਾਣੀ ਕੀ ਕਹਿ ਰਹੀ ਹੈ? ਅਵਲ ਅੱਲਾ ਨੂਰ ਉਪਾਏ, ਇਹ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ, ਕੋ ਭਲੇ ਕੋ
ਸਰ, ਜਿਹੜਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ?
ਉਹ ਸਾਡੇ ਮੇਰੇ ਕਿਸਾਨ ਹੈ, ਮੈਂ ਕਿਸਾਨਾਂ ਦਾ ਮਜ਼ਦੂਰ ਹਾਂ। ਸਾਡਾ ਨਹੁੰ ਮਾਸ ਦਾ ਰਿਸ਼ਤਾ ਕਾਹਦਾ ਹੋ? ਇਹ ਕਿਸਾਨ ਭਾਈ ਦਿਹਾੜੀਦਾਰ ਕਿਸਾਨ, ਜਿਹੜੇ ਅਸਲੀ ਜਿਨ੍ਹਾਂ ਦੇ ਅਸੀਂ ਘਰਾਂ 'ਚ ਕੰਮ ਕਰਦੇ ਹਾਂ, ਉਹ ਮੇਰਾ ਵਿਰੋਧ ਤਾਂ ਕਰਕੇ ਦੇਖਣ, ਫਿਰ ਮੈਂ ਕਹੂੰਗਾ ਲੈ ਮੈਂ ਬੀਜੇਪੀ ਪਾਰਟੀ ਛੱਡ ਦਿੰਦਾ।
ਇੱਕ ਸਰ, ਤੁਸੀਂ ਕਿਹਾ ਕਿ ਜਿਹੜਾ ਗਰੀਬ ਕੈਂਡੀਡੇਟ ਨੇ ਬੀਜੇਪੀ ਦੇ ਜਾਂ ਐਸਸੀ ਕੈਂਡੀਡੇਟ, ਉਹਨਾਂ ਦਾ ਹੀ ਵਿਰੋਧ ਕੀਤਾ ਜਾ ਰਿਹਾ।
ਉਹ ਇੱਕ ਓਨਲੀ ਫਾਰ ਬੀਜੇਪੀ ਦਾ, ਹੋਰ ਕਿਉਂ ਨਹੀਂ ਹੋ ਰਿਹਾ? ਇੱਕ ਆਂਸਰਾ ਤੇ ਇੱਕ ਗੇਜਾ ਰਾਮ ਦਾ।
ਇਹ ਗੇਜਾ ਰਾਮ ਸਰ, ਉਹ ਕਹਿੰਦੇ ਵੀ ਅਸੀਂ ਤਾਂ ਸਵਾਲ ਹੀ ਕਰਨੇ ਸੀ, ਵਿਰੋਧ ਤਾਂ ਅਸੀਂ ਸਾਰਿਆਂ ਦਾ ਹੀ ਕਰ ਰਹੇ ਹਾਂ।
ਕਿਉਂਕਿ ਅਸੀਂ ਗਰੀਬ ਹਾਂ ਨਾ। ਭਾਈ ਸਾਹਿਬ ਜੀ, ਸਵਾਲ ਕਰਨਾ ਨਾ ਕਿਸੇ ਪਲੇਟਫਾਰਮ ਤੇ ਬੈਠ ਕੇ ਕਰਨਾ। ਇਹ ਮੁਰਦਾਬਾਦ, ਜਿੰਦਾਬਾਦ, ਇਹਦੇ ਨਾਲ ਸਵਾਲ ਜਵਾਬ ਨਹੀਂ ਹੈ, ਇਹਦੇ ਨਾਲ ਤਕਰਾਰ ਹੈ, ਲੜਨ ਦਾ ਸਵਾਲ ਹੈ। ਜੋ ਮੇਰੇ ਨਾਲ ਤਕਰਾਰਬਾਜ਼ੀ ਕਰੇਂਗੇ, ਕਿਸੇ ਨੇ ਓਏ ਤੇ ਤੋਏ ਕਰਤੀ ਤੇ ਮੇਰਾ ਸਮਾਜ ਚੁੱਪ ਕਰਕੇ ਬਹਿ ਜਾਊਗਾ? ਫਿਰ ਲੜਾਈ ਕਰਾਂਗੇ, ਫਿਰ ਕਿਸੇ ਵੇਲੇ ਐਸਸੀ ਐਕਟ ਲੱਗੂਗਾ, ਕਿਸੇ ਕੋ ਦੂਜਾ ਲੱਗੂ, ਫਿਰ ਅਸੀਂ ਕਹਾਂਗੇ ਸਾਨੂੰ ਇਹਨਾਂ ਨੇ ਐਂ ਕਰਤਾ ਕਿ ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਨਾ। ਸੋ ਧੱਜੀਆਂ ਉਡਾਉਣੇ ਵਾਲੇ ਫਿਰ ਕਾਨੂੰਨੀ ਪ੍ਰਕਿਰਿਆ ਹੋਣੀ ਹੈ। ਨਾ ਇਹਨਾਂ ਦੇ ਪਾਸਪੋਰਟ ਬਣਨੇ ਹੈ, ਨਾ ਇਹਨਾਂ ਦੇ ਰਾਸ਼ਨ ਕਾਰਡ ਬਣਨੇ ਹੈ, ਨਾ ਆਧਾਰ ਕਾਰਡ ਬਣਨੇ ਹੈ। ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਫਿਰ ਉਹਨਾਂ ਦਾ ਸਭ ਕੁਝ ਬੰਦ ਹੋਣਾ।
ਸਰ, ਸਾਰੇ ਕੈਂਡੀਡੇਟਾਂ ਨੂੰ ਲੇਟ ਤੁਹਾਨੂੰ ਟਿਕਟ ਮਿਲੀ ਆ, ਲੇਟ ਤੁਸੀਂ ਆਏ ਹੋ, ਕੀ ਲੱਗਦਾ ਹੈ ਲੇਟ ਨੂੰ ਕਿਸ ਤਰੀਕੇ ਨਾਲ ਕੱਢੋਗੇ?
ਉਹ ਭਾਈ ਸਾਹਿਬ, ਮੈਂ ਕਰਮਾਂ ਵਾਲਾ, ਮੈਂ ਕਹੀ ਦਾ ਜੰਮ, ਮੈਂ ਜੰਮੇ ਸਤਮਾ, ਮੈਨੂੰ ਇਸ ਕਰਕੇ ਟਿਕਟ ਲੇਟ ਮਿਲੀ ਹੈ। ਮੈਂ ਸਤਮਾ।
ਸਰਕਾਰ ਨੂੰ ਕਿਵੇਂ ਦੇਖਦੇ ਹੋ? ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ ਪੰਜਾਬ 'ਚ, ਕਿਵੇਂ ਲੱਗਦਾ 2 ਸਾਲ ਕਿਵੇਂ ਨੇ?
ਠਹਿਰ ਜੋ ਜਜਮਾਨ, ਠਹਿਰ ਜਾਓ। ਰਾਜਾ ਕਹਿੰਦਾ, ਉਹ ਕਹਿੰਦਾ ਬਾਲ ਕਿੱਡੇ ਕਿੱਡੇ, ਕਹਿੰਦਾ ਕੋਈ ਨਹੀਂ, ਥੋੜ੍ਹੇ ਦਿਨ ਠਹਿਰ ਜਾ, ਤੇਰੇ ਪੱਲੇ 'ਚ ਕੱਟ ਕੇ ਮੂਹਰੇ ਆਈ ਨਹੀਂ। ਇਹ ਸਰਕਾਰ ਜਾਣੇ ਵਾਲੀ ਹੈ, ਇਹਨਾਂ 'ਚੋਂ ਹੀ ਨਵੀਂ ਸਰਕਾਰ ਆਉਣ ਵਾਲੀ ਹੈ। ਭਗਵੰਤ ਮਾਨ ਜੇਲ੍ਹ ਜਾਊ ਤੇ ਇਹਨਾਂ ਦੇ ਵਿੱਚੋਂ ਨਵਾਂ ਮੁੱਖ ਮੰਤਰੀ ਆਊ। ਲੜਾਈ ਇਹਨਾਂ ਜੁੱਤਮ ਜੁੱਤੀ ਹੋਣੀ ਹੈ।
ਇਹ ਤੁਸੀਂ ਕਿਸ ਕਿਸ ਦਾਅਵੇ ਨਾਲ ਇਹ ਕਹਿ ਸਕਦੇ ਹੋ ਵੀ ਭਗਵੰਤ ਮਾਨ ਜਾਂ ਜਿਹੜੇ ਹੋਰ ਆਗੂ ਨੇ, ਜਿਵੇਂ ਵਿੱਤ ਮੰਤਰੀ ਦਾ ਵੀ ਪਿੱਛੇ ਜੇ ਲੱਗਦਾ ਸੀ, ਹਰਪਾਲ ਸਿੰਘ ਚੀਮਾ ਦਾ ਵੀ, ਉਹ ਵੀ ਜੇਲ੍ਹ ਜਾਣ ਵਾਲੇ ਨੇ, ਤੁਸੀਂ ਇਹ ਦਾਅਵਾ ਕਿਵੇਂ ਕਰ ਸਕਦੇ ਹੋ ਵੀ ਸਾਰੇ ਜੇਲ੍ਹ ਜਾਣ ਵਾਲੇ ਨੇ ਸਰ?
ਉਹ ਸ੍ਰੀਮਾਨ ਜੀ, ਉਹਦੇ ਹਲਕੇ ਦੇ ਵਿੱਚ 25 ਪਰਿਵਾਰ ਜਾਲੀ ਸ਼ਰਾਬ ਨਾਲ ਮਰੇ। ਜਦੋਂ ਤਰਨ ਤਾਰਨ ਮਰੇ, ਉਸ ਤੋਂ ਕਹਿੰਦੇ ਤੇ 5 ਮਿੰਟ 'ਚ ਅਸਤੀਫਾ ਦੇ ਦਿਓ, ਅਸਤੀਫਾ ਦੇ ਦਿਓ। ਜਦੋਂ ਹੁਣ ਮਰੇ ਤਾਂ ਹੁਣ ਇਹਨੂੰ ਕਹਿਣਾ ਚਾਹੀਦਾ ਤਾਂ ਵੀ ਆਹ ਲਓ ਜੀ, ਸਾਡੇ ਬੰਦੇ ਸਾਡੇ ਆਪ ਦੇ ਘਰ ਮੰਤਰੀ ਦੇ ਉਹਦੇ 'ਚ ਮਰੇ ਹਲਕੇ 'ਚ, ਤੈਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ ਤਾਂ ਇਹ ਅਸਤੀਫਾ ਦੇਣਾ ਚਾਹੀਦਾ ਸੀਗਾ। ਹੁਣ ਕਹਿੰਦੇ ਨਹੀਂ ਜੀ, ਇਹਦਾ ਸ਼ਰਾਬ ਤੋਂ ਠੇਕੇ ਤੇ ਨਹੀਂ ਆਈ। ਉਹ ਜ਼ਿੰਮੇਵਾਰੀ ਕਿਹਦੀ ਹੈ? ਸਰਕਾਰ ਦੀ ਹੈ। ਸਰਕਾਰ ਕਿਉਂ ਭੱਜਦੀ ਆਪਣੀ ਜ਼ਿੰਮੇਵਾਰੀ ਤੇ? ਇਹ ਤਾਂ ਕਹਿੰਦੇ 5 ਮਿੰਟ 'ਚ ਅਸੀਂ ਐਮਐਸਸੀ ਦੇ ਦੇਂਗੇ। ਛੱਡੋ ਸਰਕਾਰ, ਅੱਜ 2.25 ਸਾਲ ਹੋ ਗਏ, ਹੁਣ ਤੱਕ ਤਾਂ ਐਮਐਸਸੀ ਨਹੀਂ ਕਿਸਾਨਾਂ ਦੱਸਿਆ। ਕਿਸਾਨ ਇੱਥੇ ਕਿਉਂ ਨਹੀਂ ਬੋਲਦੇ ਜੀ?
ਜਿਵੇਂ ਸਰ ਪੰਜਾਬ 'ਚ ਹੁਣ 13 ਸੀਟਾਂ ਨੇ ਕਿੰਨੀਆਂ ਕੁ ਸੀਟਾਂ ਬੀਜੇਪੀ ਜਿਹੜੀ ਹੈ ਪੰਜਾਬ ਦੇ ਵਿੱਚ ਲਿਜਾ ਸਕਦੀ ਹੈ ਜੀ?
ਜੀ, ਸਰ ਜੀ, ਤੁਲਨਾ ਪਤਾ ਕਿੰਨੇ ਦੀ ਹੈ? ਅਸੀਂ ਉਹ ਕਹਿੰਦਾ 13 ਜੀ 13 0, ਇਹ ਤਾਂ ਅਸੀਂ ਹਿਸਾਬ ਦੱਸਾਂਗੇ ਨਾ।
ਬੀਜੇਪੀ ਕਿੰਨੀਆਂ ਸੀਟਾਂ ਲਿਜਾ ਸਕਦੀ ਹੈ?
ਅਸੀਂ ਤੁਹਾਡੇ ਸਾਹਮਣੇ ਬਹੁ ਗਿਣਤੀ ਲੈ ਕੇ ਜਾਵਾਂਗੇ। ਪਹਿਲੀ ਸੀਟ ਤਾਂ ਇਹ ਹੈ ਜਿਹੜੀ ਸਭ ਤੋਂ ਖੜੇ ਨਾ ਲਾਸਟ 'ਚ, ਇਹ ਜਿੱਤ ਕੇ ਦਿਖਾਵਾਂਗੇ।
ਹਲਕੇ ਵਾਸਤੇ, ਹਲਕੇ ਦੇ ਲੋਕਾਂ ਵਾਸਤੇ ਕੀ ਤੁਸੀਂ ਮੇਨ ਮੁੱਦਾ ਕੀ ਚੁਣਿਆ, ਕੀ ਉਹਨਾਂ ਵਾਸਤੇ ਵਿਕਾਸ ਨੂੰ ਲੈ ਕੇ ਕੀ ਹੈ?
ਸਭ ਤੋਂ ਵੱਡਾ ਮੁੱਦਾ, ਮੇਰੀ ਇੱਕ ਬੇਨਤੀ ਹੈ, ਇੱਥੇ ਇੱਕ ਵੱਡੀ ਹੱਬ ਲਿਆ ਕੇ ਆਵਾਂਗੇ। ਹੱਬ ਦਾ ਮਤਲਬ ਇੱਥੇ ਕੋਈ ਕਾਰੋਬਾਰ ਵਾਸਤੇ, ਇੱਥੇ ਜਵਾਨੀ ਨੂੰ ਬਚਾਉਣ ਵਾਸਤੇ, ਬੱਚਿਆਂ ਨੂੰ ਇੱਥੇ ਕੰਮ ਲਾਉਣ ਵਾਸਤੇ। ਭਗਵੰਤ ਵਾਂਗੂ ਨਹੀਂ ਝੂਠੇ ਐਫੀ ਕਾਗਜ਼ ਛਾਪ ਛਾਪ ਕੇ ਨੌਕਰੀਆਂ ਦੇ ਦਿੱਤੀ। ਨੌਕਰੀਆਂ ਗੁਜਰਾਤ ਗਈਆਂ, ਰਾਜਸਥਾਨ ਗਈ, ਮੱਧ ਪ੍ਰਦੇਸ਼ ਗਈ, ਦਿੱਲੀ ਵਾਲੇ ਲੈ ਗਏ। ਸਾਡੇ ਤਾਂ ਵਿਚਾਰਿਆਂ ਨੂੰ ਆਰਡਰ ਮਿਲੇ ਹੈ, ਜੁਆਇਨਿੰਗ ਕਿਸੇ ਨੂੰ ਮਿਲੀ।
ਇੱਕ ਸਰ ਇੱਥੇ ਰੇਲਵੇ ਸਟੇਸ਼ਨ ਦੀ ਬਹੁਤ ਮੰਗ ਹੈ, ਜੇ ਉਰੇ ਰੇਲਵੇ ਸਟੇਸ਼ਨ ਆ ਜਾਏ ਤਾਂ ਉਰੇ ਜਿਹੜਾ ਏਰੀਆ ਬਹੁਤ ਵਧੀਆ ਡਿਵੈਲਪ ਹੋਊਗਾ ਹੋਰ ਵੀ ਜ਼ਿਆਦਾ ਜੀ।
ਤੁਸੀਂ ਮੈਨੂੰ ਐਮਪੀ ਤਾਂ ਬਣਾਓ, ਰੇਲਵੇ ਸਟੇਸ਼ਨ ਬਣਾਏਂਗੇ, ਬਣਾਓ ਤਾਂ ਸਹੀ।
Very good. ਯੂਪੀ ਸਰਕਾਰ ਦੀ ਗੱਲ ਕੀਤੀ ਹੈ ਤੁਸੀਂ ਨੇ ਸਰ, ਯੂਪੀ ਸਰਕਾਰ ਦੀ ਗੱਲ ਕੀਤੀ ਹੈ, ਕਿਵੇਂ ਕੰਪੈਰੀਜ਼ਨ ਦੇਖਦੇ ਹੋ ਪੰਜਾਬ ਦੇ ਵਿੱਚ? ਤੁਸੀਂ ਕਿਹਾ ਵੀ ਚੈਨੀਆਂ ਖੋਹੀਆਂ ਜਾ ਰਹੀਆਂ ਨੇ, ਕਿਵੇਂ ਦੇਖਦੇ ਹੋ ਕੀ ਹੋਊਗਾ ਜੇਕਰ ਤੁਹਾਡੀ ਸਰਕਾਰ ਬਣਦੀ ਹੈ ਤਾਂ?
ਯੂਪੀ 'ਚ ਅੱਜ ਨਾ ਜੋਗੀ ਦੀ ਸਰਕਾਰ 'ਚ ਇੱਕ ਬੀਬੀ 1 ਕਿਲੋ ਸੋਨਾ ਪਾ ਕੇ ਨਾ ਕਿ ਚੌਂਕ 'ਚ ਖੜ੍ਹ ਜਾਓ ਰਾਤ ਨੂੰ 2 ਵਜੇ ਵੀ, ਕਿਸੇ ਦੀ ਹਿੰਮਤ ਨਹੀਂ ਕਿਸੇ ਬੰਦੇ ਦੀ ਵੀ ਉਹਨੂੰ ਟੱਚ ਕਰ ਜਾਵੇ। ਇਹ ਪੰਜਾਬ ਹੈ, ਇਹਦਾ ਤੁਲਨਾ ਕਰਕੇ ਦੇਖਦੇ ਹੋ ਨਾ ਯੂਪੀ ਦਾ ਔਰ ਪੰਜਾਬ ਦਾ, ਇਹ ਬੁਰਾ ਹਾਲ ਹੈ ਪੰਜਾਬ ਦਾ।
ਸਰ, ਅਮਰਗੜ੍ਹ ਏਰੀਏ ਦੇ ਵਿੱਚ ਸਿਹਤ ਸਹੂਲਤਾਂ ਦਾ ਮੰਦਾ ਹਾਲ ਹੈਗਾ। ਜੇਕਰ ਤੁਸੀਂ ਜਿੱਤ ਕੇ ਐਮਪੀ ਬਣਦੇ ਹੋ ਤਾਂ ਅਮਰਗੜ੍ਹ ਏਰੀਏ ਦੇ ਲਈ ਕੋਈ ਵੱਡੇ ਹਸਪਤਾਲ ਦੇ ਕੋਈ ਇਸ ਤਰ੍ਹਾਂ ਦਾ ਪ੍ਰੋਵੀਜ਼ਨ ਤੁਸੀਂ ਕਰੋਗੇ?
ਮੈਂ ਤੁਹਾਡੇ ਕੋਲ ਇਹੀ ਤਾਂ ਸਰ ਬੇਨਤੀ ਕਰ ਰਿਹਾ ਕਿ ਇੱਥੇ ਇੰਡਸਟਰੀ ਹੱਬ ਲਿਆਵਾਂਗੇ ਵੱਡੀ, ਮਲੇਰਕੋਟਲਾ ਤੇ ਨਾਲ ਇਹ ਅਮਰਗੜ੍ਹ, ਇੱਥੇ ਵਧੀਆ ਸਿਹਤ ਸਹੂਲਤਾਂ ਦੀ ਗੱਲ ਕਰ ਰਿਹਾ ਤੁਹਾਡੇ ਕੋਲ। ਜੇ ਨਹੀਂ ਸੁਣੀ, ਮੈਂ ਦੁਬਾਰਾ ਸੁਣਾ ਦਿੰਦਾ। ਇੱਥੇ ਵਧੀਆ ਸਿਹਤ ਸਹੂਲਤਾਂ ਲਈ ਕੋਈ ਵਧੀਆ ਦਿੱਲੀ ਦੀ ਤਰਜ਼ ਦੇ ਉੱਤੇ ਹਸਪਤਾਲ ਲਿਆਵਾਂਗੇ। ਇੱਥੇ ਹੱਬ ਵਧੀਆ ਲਾਏਂਗੇ, ਜਿਹਦਾ ਇੰਡਸਟਰੀ ਹੱਬ, ਜਿਹੜੀ ਸਰਕਾਰ ਦੀ ਹੱਬ ਬਣੂਗੀ ਨਾ ਅਮਰਗੜ੍ਹ ਮਲੇਰਕੋਟਲਾ ਦੇ ਵਿਚਕਾਰ, ਇੱਥੇ ਹਜ਼ਾਰਾਂ ਬੰਦਿਆਂ ਨੂੰ ਰੁਜ਼ਗਾਰ ਮਿਲੂ ਤੇ ਅਮਰਗੜ੍ਹ ਦੀ ਤੇ ਇਹਦੇ ਇਲਾਕੇ ਦੀ ਸਾਰੇ ਨੁਹਾਰ ਬਦਲੇ ਜਾਊ।
ਇੱਕ ਮੁੱਖ ਮੰਤਰੀ ਦੇ ਪਰਿਵਾਰ ਨੂੰ ਤੁਸੀਂ ਟਾਰਗੇਟ ਕੀਤਾ, ਸੋਨੇ ਦੀ ਗੱਲ ਕੀਤੀ ਹੈ, ਕਿ ਸੋਨਾ ਪਾਉਣ ਦਾ ਕਿਸੇ ਔਰਤ ਨੂੰ ਅਧਿਕਾਰ ਨਹੀਂ ਹੈਗਾ?
ਨਾ, 2-2 ਕਿਲੋ ਪਾਉਣ ਦਾ ਅਧਿਕਾਰ ਹੈ, 4-4 ਕਿਲੋ। ਇੱਕ ਤਾਂ ਕਹਿੰਦੇ ਅਸੀਂ ਆਮ ਆਦਮੀ ਹੈ, ਆਮ ਆਦਮੀ ਦਾ ਇਹ ਹਾਲ ਹੁੰਦਾ। ਉਹ ਆਮ ਆਦਮੀ ਤਾਂ ਇਹ ਕਹਿੰਦੀ ਸੀ ਵੀ ਅਸੀਂ ਰਕਸ਼ੇ ਤੋਂ ਲੈ ਕੇ ਉੱਪਰ ਤੱਕ ਕੰਮ ਇੱਕ ਕਰਾਂਗੇ। ਇਹਨਾਂ ਕੋਲ ਬੰਦੇ ਨਹੀਂ ਹੈਗੇ। ਐਮਪੀ ਦਾ ਇਹਨਾਂ ਨੂੰ ਲੜਾਉਣ ਵਾਸਤੇ ਵਜ਼ੀਰ ਤਾਰਨੇ ਪਏ, ਐਮਐਲਏ ਤਾਰਨੇ ਪਏ। ਆਮ ਲੋਕ ਕਿੱਥੇ ਜਾਣਗੇ? ਆਮ ਲੋਕ ਕਿੰਨੇ ਦੇਖੇ ਆ ਮੋਦੀ ਨੇ? ਆ ਜਿਹੜਾ ਤੁਹਾਡੇ ਸਾਹਮਣੇ ਖੜ੍ਹਿਆ ਨਾ, ਇਹ ਕਲਾਸ 4 ਖੜਿਆ, ਇਹ ਆਮ ਆਦਮੀ ਹੈ।
ਕਰ ਰਹੇ ਨੇ, ਕਿਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਨੇ?
ਅਸੀਂ ਜੀ ਟ੍ਰੈਫਿਕ ਆ ਜਿਹੜੀ ਉਹ ਸੁਚਾਰੂ ਢੰਗ ਨਾਲ ਚਲਾਤੀ ਹੈ। ਇਹਨਾਂ ਨੇ ਬੀਜੇਪੀ ਦਾ ਕੈਂਡੀਡੇਟ ਨੇ ਸ੍ਰੀ ਗੇਜਾ ਰਾਮ ਜੀ, ਉਹਨਾਂ ਦੇ ਅਗੇਂਸਟ ਜੋ ਵੀ ਹੈਗਾ ਪ੍ਰੋਟੈਸਟ ਕਰ ਰਹੇ ਨੇ ਭਾਰਤੀ ਕਿਸਾਨ ਯੂਨੀਅਨ। ਲਾਅ ਐਂਡ ਆਰਡਰ ਠੀਕ ਠਾਕ ਚੱਲ ਰਿਹਾ, ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦੇ ਰਹੇ। ਅਸੀਂ ਪ੍ਰੋਪਰ ਅਸੀਂ ਜਿਹੜੀ ਟ੍ਰੈਫਿਕ ਜੀ ਆ ਉਹ ਵੀ ਵੰਡ ਕੀਤੀ ਹੋਈ ਹੈ। ਇਹਨਾਂ ਨੇ ਪਹਿਲਾਂ ਰੋਡ ਦੇ ਉੱਤੇ ਬੈਠੇ ਸੀਗੇ ਤੇ ਹੁਣ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਸਾਈਡ ਤੇ ਕਰਾ ਕੇ ਟ੍ਰੈਫਿਕ ਜਿਹੜਾ ਪੂਰਾ ਸੁਚਾਰੂ ਢੰਗ ਨਾਲ ਚਲਾਤਾ, ਤਾਂ ਜੋ ਜਿਹੜੀ ਪਬਲਿਕ ਹੈ, ਆਮ ਪਬਲਿਕ, ਆਮ ਨਾਗਰਿਕ ਹੈ, ਉਹਨੂੰ ਪਰੇਸ਼ਾਨੀ ਨਾ ਆਵੇ।
ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਚੋਣਾਂ ਹੋ ਰਹੀਆਂ ਨੇ, ਕਿੱਦਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕੀ ਪਲਾਨ ਨੇ ਪੁਲਿਸ ਪ੍ਰਸ਼ਾਸਨ ਵੱਲੋਂ?
ਦੇਖੋ ਜੀ, ਸਾਡੇ ਮਾਨਯੋਗ ਸੀਨੀਅਰ ਅਫਸਰ, ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਸ ਤਰ੍ਹਾਂ ਸਾਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ, ਉਹਦੇ ਅਕੋਰਡਿੰਗ ਅਸੀਂ ਉਹੋ ਜਿਹਾ ਸਿਚੁਏਸ਼ਨ ਦੇ ਅਕੋਰਡਿੰਗ ਅਸੀਂ ਆਪਣਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਪੂਰਾ ਬਰਕਰਾਰ ਰੱਖਿਆ ਔਰ ਦਿਨ ਰਾਤ ਅਸੀਂ ਕੰਮ ਕਰ ਰਹੇ ਹਾਂ।